ਇਸ ਵਕਤ ਅਸੀਂ ਸਤਲੁਜ ਦਰਿਆ ਸਿੱਧਵਾਂ ਬੇਟ ਔਰ ਦਾਖਾ ਹਲਕਾ ਦਾ ਪਿੰਡ ਹੈਗਾ ਵਾ ਅਕੂਵਾਲ ਇਸ ਪਿੰਡ ਵਿੱਚ ਜੋ ਕੰਪਲੇਂਟ ਆ ਜੋ ਲੋਕ ਕਚੈਰੀ ਲੱਗੀ ਇਦਾਂ ਲਾਈਟ ਤੇ ਜਰਾ ਕਰੀ ਤੁਸੀਂ ਦਿਖਾ ਦਿਓ ਸਾਰੇ ਲਾਗੇ ਲਾਗੇ ਸ਼ਾਇਦ ਇੱਕ ਦੋ ਤਿੰਨ ਪਿੰਡਾਂ ਦੇ ਲੋਕੀ ਨੌਜਵਾਨ ਬਜ਼ੁਰਗ ਪਤਵੰਤੇ ਸੱਜਣ ਮੀਡੀਆ ਮੇਰੀਆਂ ਸਤਕਾਰਯੋਗ ਬੀਬੀਆਂ ਪੈਣਾ ਪਿੱਛੇ ਬੈਠੀਆਂ ਉਧਰ ਨੂੰ ਘੁਮਾ ਦਿਓ ਕਰੀ ਤੇਜ਼ੀ ਨਾਲ ਤੇਜ਼ੀ ਨਾਲ ਜਰਾ ਅੱਜ ਅਸੀਂ ਇਹਨਾਂ ਦੀ ਜਿਹੜੀ ਸਮੱਸਿਆ ਆ ਰਹੀ ਇਸ ਇਲਾਕੇ ਦੇ ਵਿੱਚ ਕਿ ਕਿਸ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਅੱਜ ਵੀ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਆ ਉਹ ਸਿਆਸੀ ਲੋਕਾਂ ਦੀ ਛਾਹ ਤੇ ਹੋ ਰਹੀ ਹੈ ਮੈਨੂੰ ਇੱਥੋਂ ਦੇ ਪਤਵੰਤੇ ਸੱਜਣਾਂ ਨੇ ਜਦੋਂ ਅਪਰੋਚ ਕੀਤਾ ਤਾਂ ਇਹਨਾਂ ਵੱਲੋਂ ਸਾਰੀ ਜਾਣਕਾਰੀ ਇਹ ਪ੍ਰਾਪਤ ਹੋਈ ਉਹਨਾਂ ਕਾਫੀ ਦੇਰ ਦਾ ਇੱਥੇ ਬੈਠਾ ਇਹਨਾਂ ਨਾਲ ਗੱਲਬਾਤ ਕਰ ਰਿਹਾ ਸੀਗਾ ਇਹ ਕਹਿੰਦੇ ਨੇ ਕਿ ਇੱਥੇ ਦਰਿਆ ਦੇ ਅੰਦਰਲੇ ਪਾਸੇ ਇੱਕ ਅਕੂਵਾਲ ਪਿੰਡ ਦੀ ਖੱਡ ਹੈਗੀ ਆ ਜਿਹੜੀ ਕਿ ਮਨਜ਼ੂਰਸ਼ੁਦਾ ਵਾ ਪਰ ਹਰ ਮਨਜ਼ੂਰਸ਼ੁਦਾ ਖੱਡ ਦੀ ਵੀ ਕੰਡੀਸ਼ਨਸ ਹੁੰਦੀਆਂ ਕਿ ਤੁਸੀਂ ਕਿੰਨਾ ਡੈਪਥ ਤੱਕ ਜਾ ਸਕਦੇ ਹੋ ਮਾਈਨਿੰਗ ਕਰ ਸਕਦੇ ਕਿਹੜੀ ਮਸ਼ੀਨਰੀ ਤੁਸੀਂ ਯੂਜ਼ ਕਰ ਸਕਦੇ ਹੋ ਤੇ ਜੇ ਮੈਂ ਅਕੂਵਾਲ ਦੀ ਗੱਲ ਕਰਾਂ ਤੇ ਉਹ ਜਿਹੜੀ ਮਾਈਨਿੰਗ ਆ ਔਰ ਨਾਲ ਜਲੰਧਰ ਦੀ ਖੱਡ ਹੈਗੀ ਉਸ ਪਿੰਡ ਦਾ ਨਾਮ ਕੀ ਦੱਸਿਆ ਤੁਸੀਂ ਵੇਰਾ ਪਿੰਡ ਹੈਗਾ ਇੱਕ ਉਹ ਵੈਸੇ ਜਲੰਧਰ ਜ਼ਿਲ੍ਹੇ ਦੀ ਆ ਦੈਟ ਸ਼ੁਡ ਬੀ ਆਪਰੇਟਿੰਗ ਫਰਮ ਦੈਟ ਸਾਈਡ ਪਰ ਉਹ ਵੀ ਮਾਲਵੇ ਵਾਲੇ ਪਾਸੇ ਦਾਖੇ ਹਲਕੇ ਵਾਲੇ ਪਾਸੇ ਸਿੱਧਵਾ ਬੇਟ ਵਾਲੇ ਪਾਸੇ ਉਹ ਸਾਰਾ ਆਪਰੇਟ ਹੋ ਰਿਹਾ ਵਾ ਔਰ ਮੈਂ ਜਿੱਦਾਂ ਕਿਹਾ ਕਿ ਜਦੋਂ ਵੀ ਕੋਈ ਖੱਡ ਅਲੋਕੇਟ ਹੁੰਦੀ ਆ ਉਹਦੀ ਨਿਲਾਮੀ ਹੁੰਦੀ ਆ ਅਲੋਕੇਸ਼ਨ ਹੁੰਦੀ ਆ ਉਹਦੀਆਂ ਪੂਰੀਆਂ ਕੰਡੀਸ਼ਨਸ ਹੁੰਦੀਆਂ ਟੂ ਸੇਵ ਦੀ ਇਕੋਲੋਜੀ ਵਾਤਾਵਰਨ ਨੂੰ ਅੱਛਾ ਰੱਖਣ ਵਾਸਤੇ ਕਿ ਖਰਾਬੀ ਨਾ ਹੋਵੇ ਦਰਿਆਵਾਂ ਦੇ ਵਿੱਚ ਜਿਹੜਾ ਹੈਗਾ ਉਹ ਇੰਨਾ ਕਿ ਨਾ ਪੁੱਟ ਦੇਣ ਕਿ ਦਰਿਆ ਦਾ ਕੋਰਸ ਹੀ ਚੇਂਜ ਹੋ ਜਾਵੇ ਪਾਣੀ ਦਾ ਉਹ ਡਿਸਟਰੋਏ ਕਰਨ ਲੱਗ ਜਾਵੇ ਖੇਤਾਂ ਨੂੰ ਫਸਲਾਂ ਨੂੰ ਬੰਨਾਂ ਨੂੰ ਉਹਨੂੰ ਸਾਰੇ ਨੂੰ ਔਰ ਕਿਹੜੀ ਮਸ਼ੀਨਰੀ ਮੋਸਟਲੀ ਮਾਈਨਿੰਗ ਜਿਹੜੀ ਹੁੰਦੀ ਹੈ ਉਹ ਬਾਈ ਹੈਂਡ ਹੁੰਦੀ ਹੈ ਨਾਰਮਲ ਕੋਸਟ ਵਿੱਚ ਪਰ ਕਈ ਕਈ ਜਗ੍ਹਾ ਦੇ ਉੱਤੇ ਜਿਹੜੀਆਂ ਉਹਦੇ ਚ ਹੁੰਦਾ ਕਿ ਸਮ ਮਸ਼ੀਨਰੀ ਇਜ਼ ਅਲਾਉਡ ਔਰ ਇਹ ਵੀ ਸ਼ਰਤ ਹੁੰਦੀ ਹੈ ਕਿ ਜਦੋਂ ਬਾਰਿਸ਼ ਦਾ ਮੌਸਮ ਹੈ ਮੌਨਸੂਨਸ ਦੇ ਵਿੱਚ ਜਿਹੜੀ ਆ ਉਹ ਕਿਸੇ ਤਰ੍ਹਾਂ ਦੀ ਮਾਈਨਿੰਗ ਉਹ ਪ੍ਰੋਹਿਬਿਟਿਡ ਹੁੰਦੀ ਆ ਬੰਦ ਕਰ ਦਿੰਦੇ ਕਿ ਇੰਨੇ ਮਹੀਨੇ ਬਰਸਾਤ ਦੇ ਮੌਸਮ ਤੱਕ ਤੁਸੀਂ ਕੋਈ ਮਾਈਨਿੰਗ ਜਾਇਜ਼ ਵੀ ਨਹੀਂ ਕਰ ਸਕਦੇ ਪਰ ਹੋ ਕੀ ਰਿਹਾ ਹੈ ਬਿਲਕੁਲ ਟੋਟਲੀ ਉਲਟ ਚੱਲ ਰਿਹਾ ਸਾਰਾ ਪੰਜਾਬ ਦੇ ਵਿੱਚ ਕੰਮ ਔਰ ਇਹ ਜਿਹੜਾ ਅਕੂਵਾਲ ਦੀ ਖੱਡ ਹੈਗੀ ਆ ਜਾਂ ਵੇਰਾ ਪਿੰਡ ਦੀ ਜਲੰਧਰ ਦੀ ਖੱਡ ਹੈਗੀ ਆ ਆਈ ਐਮ ਟੋਲਡ ਮੈਂ ਗਿਆ ਨੀਗਾ ਅੰਦਲੇ ਪਾਸੇ ਪਰ ਸਾਰੇ ਪਤਵੰਤੇ ਪਿੰਡ ਵਾਲੇ ਖੜੇ ਨੇ ਇਹਨਾਂ ਦਾ ਕਹਿਣਾ ਵਾ ਕਿ ਇਹ 50 50 ਫੁੱਟ 60 60 ਫੁੱਟ ਦਰਿਆ ਜਿਹੜਾ ਉਹ ਡੂੰਘਾ ਪਟਿਆ ਗਿਆ ਜਿੱਦਾਂ ਆਨੰਦਪੁਰ ਸਾਹਿਬ ਦੇ ਮੈਂ ਕਈ ਵਾਰੀ ਟਵੀਟ ਕੀਤਾ ਭਲਾਨ ਪਿੰਡ ਹੈਗਾ ਅ ਤਰਫ ਮਜ਼ਾਰੀ ਮਜ਼ਾਰੀਆ ਸ਼ਾਇਦ ਉੱਥੇ ਡੀਸੈਲਟਿੰਗ ਦੇ ਨਾਮ ਦੇ ਉੱਤੇ ਦਰਿਆ ਜਿਹੜਾ ਉਹ ਬੇਤਹਾਸ਼ਾ ਥੱਲੇ ਤੇ ਖੱਡ ਹੋ ਗਿਆ ਔਰ ਉੱਥੇ ਵੀ ਮਨਿਸਟਰ ਦੀ ਕੰਸਟਰੈਂਸੀ ਆ ਇੱਥੇ ਜਿਹੜਾ ਐਮਐਲਏ ਦਾ ਰੌਲਾ ਪਾ ਰਹੇ ਨੇ ਲੋਕੀ ਉਹ ਕਹਿੰਦੇ ਨੇ ਕਿ ਸਰਬਜੀਤ ਕੌਰ ਮਾਨੂੰਕੇ ਉਹਦਾ ਰੋਲ ਹੈ ਇਹਦੇ ਵਿੱਚ ਔਰ ਮੈਂ ਉਹਨੂੰ ਇਸਟੈਬਲਿਸ਼ ਕਰ ਦਿੰਨਾ ਕਿਸ ਤਰ੍ਹਾਂ ਨਜ਼ਰ ਆ ਰਿਹਾ ਇੱਕ ਤਾਂ ਇੱਥੇ ਇੱਕ ਐਸਐਚਓ ਸਸਪੈਂਡ ਹੋਇਆ ਪਿਛਲੇ ਦਿਨੀਂ ਚ ਕਿ ਉਹ ਉਸ ਖੱਡ ਵਿੱਚੋਂ ਜਿਹੜੀ ਚੋਰੀ ਚਾਰੀ ਕਰ ਰਹੀ ਸੀ ਗੈਰਕਾਨੂੰਨੀ ਪ੍ਰੋਬੇਬਲੀ ਉਹਨੇ ਉਹ ਜਿਹੜੀ ਸੀਗੀ ਉਹ ਅਲਾਉ ਕੀਤੀ ਜਾਂ ਉਹਨਾਂ ਨੂੰ ਫੜ ਕੇ ਛੱਡ ਦਿੱਤਾ ਬੰਦਿਆਂ ਨੂੰ ਉਹਨੂੰ ਜਦੋਂ ਗਵਰਨਮੈਂਟ ਨੇ ਦੇਖਿਆ ਕਿ ਇਹਦਾ ਰੋਲ ਗਲਤ ਹੈਗਾ ਉਹਨੂੰ ਉਹਨਾਂ ਨੇ ਸਸਪੈਂਡ ਕਰਤਾ ਹੁਣ ਮਾਨੋਕੇ ਕਹਿੰਦੇ ਨੇ ਆਈ ਐਮ ਟੋਲਡ ਅਗੇਨ ਸਬਜੈਕਟ ਟੂ ਕਰੈਕਸ਼ਨ ਜਿਹੜਾ ਠੀਕ ਹੀ ਹੋਊਗਾ ਉਹ ਕਹਿੰਦੇ ਕਿ ਐਸੀ ਦਲਜੀਤ ਸਿੰਘ ਗਿੱਲ ਜਿਹੜਾ ਸਸਪੈਂਡਡ ਐਸਚਓ ਆ ਥੋੜੇ ਦਿਨ ਪਹਿਲਾਂ ਸਸਪੈਂਡ ਕੀਤਾ ਆ ਬੀਬੀ ਮਾਨੋਕੇ ਜਿਹੜੀ ਹੈਗੀ ਆ ਉਹ ਉਹਦੇ ਘਰ ਦੇ ਵਿੱਚ ਟੈਨੈਂਟ ਆ ਜਗਰਾਉਂ ਦੇ ਵਿੱਚ ਔਰ ਕਿਉਂਕਿ ਹੁਣ ਰਾਲੀ ਜੀ ਨਾ ਖੇਡ ਕੇ ਇੱਕ ਜਿਹੜਾ ਥਾਣੇਦਾਰ ਤੇ ਇਲਜ਼ਾਮ ਲੱਗ ਰਿਹਾ ਕਿ ਇਹ ਗੈਰਕਾਨੂੰਨੀ ਮਾਈਨਿੰਗ ਨੂੰ ਸ਼ਹਿਦ ਦਿੰਦੇ ਨੇ ਉਹਨਾਂ ਦੇ ਘਰ ਵਿੱਚ ਆਪਾਂ ਕਿਰਾਏ ਤੇ ਰਹ ਰਹੇ ਹੈਗੇ ਆ ਔਰ ਪਹਿਲਾਂ ਥੋੜੀ ਦੇਰ ਪਹਿਲਾਂ ਜਦੋਂ ਐਨਆਰਆਈ ਦੀ ਜਗਰਾਉਂ ਦੀ ਕੋਠੀ ਦਾ ਮਸਲਾ ਉੱਠਿਆ ਸੀਗਾ ਤਾਂ ਉਹਦੇ ਜਰੋਲਾ ਪੈ ਰਿਆ ਸੀਗਾ ਜੀ ਕਿ ਐਨਆਰਆਈ ਦੀ ਕੋਠੀ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਚਲੋ ਉਹ ਕੋਠੀ ਵਾਹਿਗੁਰੂ ਦੀ ਕਿਰਪਾ ਨਾਲ ਲੋਕਾਂ ਦੇ ਪ੍ਰੈਸ਼ਰ ਦੇ ਨਾਲ ਮੀਡੀਆ ਦੀ ਪ੍ਰੈਸ਼ਰ ਦੇ ਨਾਲ ਐਕਸਪੋਜ਼ ਨਾਲ ਉਹ ਛੱਡ ਗਈ ਕੋਠੀ ਪਰ ਉਹਨੇ ਉਸ ਵੇਲੇ ਕਿਹਾ ਕਿ ਮੈਂ ਤਾਂ ਬਹੁਤ ਗਰੀਬ ਆਂ ਦੇਖੋ ਜੇ ਅਸੀਂ ਕਿੱਥੇ ਦਾ ਰਹਿਣਾ ਹੈਗਾ ਨਾ ਜੀ ਅਸੀਂ ਚਾਰ ਪੰਜ ਪਰਿਵਾਰ ਦੇ ਮੈਂਬਰ ਸਾਡੇ ਕੋ ਤਾਂ ਨਾ ਕੋਈ ਸਾਧਨ ਆ ਨਾ ਕੋ ਪਰ ਹੁਣ ਮੈਨੂੰ ਪਤਾ ਲੱਗਿਆ ਅੱਜ ਇੱਥੇ ਪਿੰਡਾਂ ਚ ਲੋਕਾਂ ਨੇ ਦੱਸਿਆ ਕਿ ਜਗਰਾਉਂ ਸ਼ਹਿਰ ਵਿੱਚ ਜਿਹੜ ਕਾਫੀ ਵੱਡਾ ਮਹਿੰਗਾ ਮਤਲਬ 50-60 ਲੱਖ ਦਾ ਤਾਂ ਪਲੋਟ ਹੀ ਹੈਗਾ ਤੇ ਕੁਝ 1-2 ਕਰੋੜ ਰੁਪਇਆ ਉੱਤੇ ਲੱਗ ਕੇ ਕਾਫੀ ਵੱਡਾ ਮਹਿਲ ਉਸਾਰਿਆ ਜਾ ਰਿਹਾ ਹੁਣ ਇਹ ਨਹੀਂ ਛੇਤੀ ਦਾ ਪੈਸੇ ਕਮਾਈ ਹੋ ਨਹੀਂ ਸਕਦੀ ਨਾਰਮਲ ਕੋਰਸ ਵਿੱਚ ਆ ਜਿਹੜੇ ਇੱਥੇ ਬੈਠੇ ਨੇ ਸਾਰੇ ਜਨਤਾ ਇਹ ਕਈ-ਕਈ ਸਾਲਾਂ ਤੋਂ ਵਿਚਾਰੇ ਮਿਹਨਤ ਕਰਦੇ ਇਹਨਾਂ ਕੋ ਤਾਂ ਮਿਲਦਾ ਇੱਕ ਕਮਰਾ ਵੀ ਪਾਉਣਾ ਔਖਾ ਕਿਸੇ ਤਰ੍ਹਾਂ ਦਾ ਵੀ ਪਰ ਉਹ ਜਿਹੜੇ ਐਮ.ਐਲ.ਏ ਬਣ ਜਾਂਦੇ ਨੇ ਜਿਹੜੇ ਤੁਰੰਤ ਕੱਲ੍ਹ ਤੱਕ ਕਹਿੰਦੇ ਸੀ ਅਸੀਂ ਬਹੁਤ ਗਰੀਬ ਆ ਸਾਡੇ ਕੋ ਕੋ ਬ੍ਰੈਂਡ ਆਸਤੇ ਕਿਰਾਏ ਦੇਣ ਵਾਸਤੇ ਵੀ ਪੈਸੇ ਨਹੀਂਗੇ ਤੇ ਅੱਜ ਉਹ ਤੁਰੰਤ 플ੌਟ ਵੀ ਮਿਲ ਜਾਂਦਾ ਤੇ ਕਈ ਕਰੋੜਾਂ ਰੁਪਏ ਦੇ ਉੱਥੇ ਜਾਇਦਾਦ ਤੇ ਕੋਠੀ ਬਣਨ ਲੱਗ ਜਾਂਦੀ ਇਹ ਇਸਟੈਬਲਿਸ਼ ਹੋ ਰਿਹਾ ਵਾ ਕਿ ਇੱਥੇ ਕੁਝ ਕਪਲਾਤ ਚੱਲ ਰਿਹਾ ਹੁਣ ਅਗਲੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ ਉਹ ਰਿਗਾਰਡਿੰਗ ਮਾਈਨਿੰਗ ਸਰਕਾਰ ਬਣਨ ਤੋਂ ਪਹਿਲਾਂ ਇਹ ਰੌਲਾ ਪਾਇਆ ਸੀ ਆਮ ਆਦਮੀ ਪਾਰਟੀ ਔਰ ਅਰਵਿੰਦ ਕੇਜਰੀਵਾਲ ਨੇ ਖਾਸ ਤੌਰ ਤੇ ਕਿ ਪੰਜਾਬ ਮੇਂ ਗੈਰ ਕਾਨੂੰਨੀ ਮਾਈਨਿੰਗ ਬਹੁਤ ਹੋ ਰਹੀ ਹੈ ਹੋ ਰਹੀ ਸੀ ਕਾਫੀ ਅਰਸੇ ਤੋਂ ਚੱਲ ਰਹੀ ਆ ਮੈਂ ਕਹਿ ਰਿਹਾ ਤੁਹਾਨੂੰ ਮਗਧੀਆਂ ਸਰਕਾਰਾਂ ਨੇ ਗਲਤ ਕੰਮ ਕੀਤਾ 100% ਕੀਤਾ ਪਰ ਇਹ ਕਹਿੰਦਾ ਸੀਗਾ ਜੀ ਕਿ ਮੇਰੇ ਹਿਸਾਬ ਦੇ ਨਾਲ ਗੈਰ ਕਾਨੂੰਨੀ ਮਾਈਨਿੰਗ ਅਗਰ ਰੋਕੀ ਜਾਵੇ ਤਾਂ 20000 ਕਰੋੜ ਰੁਪਏ ਅਸੀਂ ਪੰਜਾਬ ਦੇ ਖਜ਼ਾਨੇ ਵਿੱਚ ਪਾ ਸਕਦਾ ਇਹ ਉਦੋਂ ਜਵਾਬ ਦਿੱਤਾ ਜਦੋਂ ਗਰੰਟੀਆਂ ਦੀ ਗੱਲ ਚੱਲ ਰਹੀ ਸੀ ਕਿ ਮੁਫਤ ਐ ਕਰਾਂਗੇ ਮੁਫਤ ਹਜ਼ਾਰ ਰੁਪਏ ਔਰਤਾਂ ਨੂੰ ਦੇਾਂਗੇ ਤਾਂ ਇਦਾਂ ਦੇ ਮੀਡੀਆ ਪਰਸਨ ਨੇ ਪੁੱਛਿਆ ਕਿ ਤੁਸੀਂ ਮੁਫਤ ਕਹਦੇ ਹੋ ਤੁਸੀਂ ਪੈਸੇ ਕਿੱਥੋਂ ਲੈ ਕੇ ਆਉਂਗੇ ਉਹਨੇ ਕਿਹਾ ਜੀ 20000 ਕਰੋੜ ਰੁਪਏ ਦੀ ਗੈਰ ਕਾਨੂੰਨੀ ਮਾਈਨਿੰਗ ਚੋਰੀ ਹੁੰਦਾ ਰੇਤਾ ਬਜਰੀ ਪੰਜਾਬ ਦੇ ਵਿੱਚੋਂ ਉਹ ਮੈਂ ਰੋਕੂਗਾ ਉਹ 20000 ਜਿਹੜਾ ਇਸ ਵਕਤ ਕੀ ਹੋ ਰਿਹਾ ਕਿ ਪੰਜਾਬ ਦੀ ਨਾਰਮਲ ਇੱਕ ਸਾਲ ਦੀ ਆਮਦਨ ਜਿਹੜੀ ਹੈਗੀ ਆ ਲੈਜਿਟਿਮੇਟ ਮਾਈਨਿੰਗ ਚੋਂ ਮਾਈਨਿੰਗ ਦੇ ਧੰਦੇ ਚੋਂ ਪੰਜਾਬ ਸਾਰੇ ਦੀ ਗੱਲ ਕਰ ਰਿਹਾ ਇਹ ਨਾਰਮਲ ਕੋਸ ਵਿੱਚ 200 ਕਰੋੜ ਰੁਪਏ ਦੀ ਆਮਦਨ ਚੱਲ ਰਹੀ ਹੈ ਕਾਫੀ ਅਰਸੇ ਤੋਂ ਇਹਨਾਂ ਦੇ ਇਹਨਾਂ ਦੇ 2 ਸਾਲ ਵਿੱਚ ਵੀ 200 ਕਰੋੜ ਦੇ ਲਾਗੇ ਬੰਨੇ ਸਾਲਾਨਾ ਆਮਦਨ ਹੋਈ ਹੈ ਪਰ ਕੇਜਰੀਵਾਲ ਕਹਿੰਦਾ ਸੀ ਨਹੀਂ ਜੀ 20000 ਕਰੋੜ ਰੁਪਏ ਦੀ ਆਮਦਨ ਹੋਊਗੀ ਇਹਦਾ ਮਤਲਬ 19800 ਕਰੋੜ ਰੁਪਏ ਦੀ ਚੋਰੀ ਹੋ ਰਹੀ ਸੀ ਨਾ ਤਾਂ ਉਹ ਕੇਜਰੀਵਾਲ ਨੇ ਕਿਹਾ ਕਿ 20000 ਕਰੋੜ ਰੁਪਏ ਵਾਪਸ ਪਾਉਂਗਾ ਮੈਂ ਖਜ਼ਾਨੇ ਦੇ ਵਿੱਚ ਤੇ ਪਰ 2 ਸਾਲਾਂ ਵਿੱਚ ਤਾਂ ਉੱਥੇ 200 ਕਰੋੜ ਰੁਪਏ ਤੇ ਟਿੱਕੀ ਆ ਤੇ ਉਹ 20000 ਕਰੋੜ ਰੁਪਏ ਦੀ ਚੋਰੀ ਕਿੱਥੇ ਆ ਫਿਰ ਉਹ ਇਦਾਂ ਹੀ ਹੋ ਰਹੀ ਆ ਕੁਵਾਲ ਤੇ ਵੇਹਰਾ ਪਿੰਡ ਵਿੱਚ ਤੇ ਕਾ ਖੱਡ ਕਿਹੜੀ ਚੱਲ ਰਹੀ ਆ ਪਰਚੀ ਕੰਨੀਆਂ ਪਿੰਡ ਆ 10 ਕਿਲੋਮੀਟਰ ਦੂਰ ਪਰਚੀ ਜਲੰਧਰ ਦੀ ਖੱਡ ਦੀ ਆ ਤੇ ਚੱਲ ਰਹੀ ਖੱਡ ਪਰਲੇ ਪਾਸੇ ਹੈਗੀ ਆ ਔਰ ਜਦੋਂ ਇਹ ਰੋਕਦੇ ਨੇ ਟਿਪਰਾਣੇ ਨੂੰ ਪੁੱਛਦੇ ਨੇ ਕਿ ਦਿਖਾਓ ਪਰਚੀ ਹੈ ਤੁਹਾਡੇ ਕੋਲ ਕੋਈ ਤੁਸੀਂ ਲੈ ਕੇ ਆਣੇ ਔਰ ਇਹ ਤਾਂ ਉਹ ਇਹਨਾਂ ਦੇ ਗੱਲ ਪੈਂਦੇ ਨੇ बिकॉज ਇਹ ਇੱਕ ਆਰਗੇਨਾਈਜ਼ਡ ਮਾਫੀਆ ਹੈ ਦੇ ਪਿੱਛੇ ਜਿਨ੍ਹਾਂ ਲੋਕਾਂ ਨੇ ਇੱਕ ਇੱਕ ਟਿੱਪਰ ਫਰਜ਼ ਕਰੋ ਨਜਾਇਜ਼ ਚੱਕ ਕੇ 25-25000 ਰੁਪਏ ਦਾ ਵੇਚਣਾ ਤੇ ਕਈ ਕਈ ਦਰਜਨਾ ਤੇ ਸੈਂਕੜੇ ਟਿੱਪਰ ਨਿਕਲਦੇ ਨੇ ਦਰਿਆਵਾਂ ਚੋਂ ਰਾਤਾਂ ਨੂੰ ਉਹ ਤਾਂ ਬਹੁਤ ਵੱਡੀ ਕਮਾਈ ਆ ਉਹ ਤਾਂ ਦੇ ਕੈਨ ਪੇ ਐਨੀਬਾਡੀ ਦੇ ਕੈਨ ਗੈਟ ਐਨੀਥਿੰਗ ਡਨ ਫ্রম ਐਨੀਬਾਡੀ ਐਟ ਐਨੀ ਮੂਮੈਂਟ ਉਹੀ ਇਹਨਾਂ ਦੇ ਨਾਲ ਪਿੰਡ ਵਾਲਾ ਨਾ ਹੋ ਰਿਹਾ ਵਾ ਸੋ ਮੇਰਾ ਇਹ ਮੰਨਣਾ ਵਾ ਔਰ ਇੱਕ ਅਗਲੀ ਗੱਲ ਕਹਿ ਕੇ ਫਿਰ ਮੈਂ ਥੋੜਾ ਇੱਥੋਂ ਪੁੱਛਣਾ ਲੋਕਾਂ ਨੂੰ ਤੁਹਾਡੇ ਸਾਹਮਣੇ ਲਿਆਉਣਾ ਕਿ ਹੋ ਕੀ ਰਿਹਾ ਇੱਥੇ ਜਿਹੜੀ ਮ ਸਰਕਾਰ ਨੇ ਰੇਟ ਤੈਅ ਕੀਤਾ ਹੋਇਆ ਪ੍ਰਤੀ ਫੁੱਟ ਰੇਤਾ ਦਾ ਫੋਰ ਕੰਸਟਰਕਸ਼ਨ ਪਰਪਸਸ ਫੋਰ ਅਦਰ ਯੂਟਿਲਿਟੀ ਇਨ ਪੰਜਾਬ ਉਹ ਹੈਗਾ 5.5 ਰੁਪਏ ਸਰਕਾਰੀ ਰੇਟ 5.5 ਉਸ ਹਿਸਾਬ ਨਾਲ ਇੱਕ ਸੈਂਕੜਾ 550 ਰੁਪਏ ਦਾ ਸੈਂਕੜਾ ਮਿਲਣਾ ਚਾਹੀਦਾ ਰੇਤਾ ਆਪਣੇ ਕੰਮਕਾਰ ਰਾਸਤੇ ਪਰ ਅਸਲ ਵਿੱਚ ਪੰਜਾਬ ਦੇ ਵਿੱਚ ਔਰ ਮੈਂ ਇਹਨਾਂ ਤੋਂ ਗਵਾਹੀ ਵੀ ਲਵਾਂਗਾ ਪੁੱਛੂੰਗਾ ਅੱਜ ਪੰਜਾਬ ਦੇ ਵਿੱਚ ਇੱਕ ਸੈਂਕੜਾ ਰੇਤਾ 3 ਤੋਂ 4000 ਰੁਪਏ ਇੱਕ ਸੈਂਕੜਾ ਵਾ ਕਿੱਥੇ 550 ਦਾ ਸੈਂਕੜਾ ਕਿੱਥੇ 6 ਗੁਣਾ ਅੱਗੇ 3000 ਜਾਂ 3500 ਰੁਪਏ ਦਾ ਜਾਂ 4000 ਰੁਪਏ ਦਾ ਸੈਂਕੜਾ ਇਹ ਹੁਣ ਉਹ ਪੈਸੇ ਕਿੱਥੇ ਜਾ ਰਹੇ ਨੇ 550 ਰੁਪਏ ਰਾਂ ਵਿਕਣੀ ਚਾਹੀਦੀ ਰੇਤਾ ਵਿਕਰੀ ਹੈਗੀ 4 4000 ਰੁਪਏ ਸੈਂਕੜਾ ਉਹ ਪੈਸੇ ਕਿੱਥੇ ਜਾ ਰਹੇ ਨੇ ਇਹਦੇ ਬਾਰੇ ਵੀ ਆਪਾਂ ਚਰਚਾ ਕਰਾਂਗੇ ਪਰ ਸ਼ਾਰਟਲੀ ਮੈਂ ਬੇਨਤੀ ਕਰੂੰਗਾ ਇੱਥੇ ਜਿਹੜੇ ਜਿਨ੍ਹਾਂ ਨੇ ਗੱਲ ਨੂੰ ਉਠਾਇਆ ਵਾ ਕਿ ਉਹ ਇੱਕ ਵਾਰ ਤੁਹਾਡੇ ਨਾਲ ਗੱਲ ਕਰਨ ਅਰਜੰਦਰ ਸਿੰਘ ਜੀ ਮਾਈਕ ਫੜੋ ਤੇ ਦੋ ਮਿੰਟ ਸੰਖੇਪ ਤੌਰ ਤੇ ਦੱਸੋ ਕਿ ਕੀ ਮਸਲਾ ਹੈਗਾ ਸਹੀ ਗੱਲ ਦੱਸੋ ਸਾਰੇ ਜਿਨੇ ਵੀ ਕਿਸੇ ਨੇ ਜੈਨੂਨ ਠੀਕ ਗੱਲ ਕਹਿਣੀ ਉਹ ਜ਼ਰੂਰ ਕਹਿ ਸਕਦੇ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਲਵੀਰ ਸਿੰਘ ਪਿੰਡ ਅਕੂਵਾਲ ਦਾ ਵਸਨੀਕ ਆਂ ਵਜਾ ਇਹ ਆ ਜੀ ਅਸੀਂ ਮਾਈਨਿੰਗ ਦੇ ਖਿਲਾਫ ਖੜੇ ਆਂ ਖੜਨ ਦਾ ਕਾਰਨ ਸਰ ਟਿੱਪਰ ਓਵਰਲੋਡਿੰਗ ਦੂਜਾ ਨੰਬਰ ਨਜਾਇਜ਼ ਮਾਈਨਿੰਗ ਮਾਈਨਿੰਗ ਦਾ ਮੁੱਦਾ ਕੀ ਸਰ ਅਕੂਵਾਲ ਲੀਗਲ ਖੱਡ ਹੈਗੀ ਆ ਲੀਗਲ ਖੱਡ ਚੱਲਦੀ ਆ ਪਰ ਸਰ ਵਜ੍ਹਾ ਇਹ ਹੈਗਾ ਜਿਹੜੇ ਰੇਟ ਆ ਰੇਟ ਤਾਂ ਇਹਨੇ ਆਪੋ ਨੇ ਉਹਨਾਂ ਦਾ ਕੋਈ ਮਤਲਬ ਨਹੀਂ ਔਰ ਜਲੰਧਰ ਖੱਡ ਦੀ ਨਿਕਾਸੀ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਤੇ ਕੱਢ ਰਿਹਾ ਅਕੂਵਾਲ ਦੇ ਵਿੱਚ ਦੀ ਜਦੋਂ ਕਿ ਇੱਕ ਖੱਡ ਦਾ ਤਾਂ ਅਸੀਂ ਵਜਨ ਚੱਲ ਸਕਦੇ ਆ ਦੂਜੀ ਖੱਡ ਦਾ ਅਸੀਂ ਵਜਨ ਕਿਵੇਂ ਚੱਲੀਏ ਸਰ ਅਸੀਂ ਦੂਜੀ ਖੱਡ ਨੂੰ ਪ੍ਰੋਪਰ ਤੌਰ ਤੇ ਬੰਦ ਜਾਂ ਉਹਨੂੰ ਹੋਰ ਰਸਤਾ ਦਿੱਤਾ ਜਾਵੇ ਸਾਨੂੰ ਐਨੀਬਾਡੀ ਕੋਈ ਪ੍ਰੋਬਲਮ ਨਹੀਂ ਹੈਗੀ ਹੋ ਰਸਤਾ ਜਿੱਥੋਂ ਮਰਜ਼ੀ ਦੇ ਦੇਣ ਸਾਨੂੰ ਕੋਈ ਤਕਲੀਫ ਨਹੀਂ ਦੱਸੇ ਕਿੰਨੀ ਟਿੱਪਰ ਗੱਡੇ ਵੱਡੀ ਲੰਘਦੇ ਨੇ ਸਰ ਜਿਹੜਾ ਜਿਹੜਾ ਸਾਡਾ ਰਸਤਾ ਹੈਗਾ ਰਸਤਾ ਸਾਡਾ ਮੰਡੀ ਬੋਰਡ ਦਾ ਰਸਤਾ ਹੈਗਾ ਜਿਹੜਾ ਮੰਡੀ ਬੋਰਡ ਤੋਂ ਰਸਤਾ ਹੈਗਾ ਮੰਡੀ ਬੋਰਡ ਦੇ ਵਿੱਚ ਸਾਡਾ 10 ਫੁੱਟ ਮੰਡੀ ਬੋਰਡ ਨੇ ਸਾਨੂੰ ਐਪਲੀਕੇਸ਼ਨ ਦਿੱਤੀ ਆ ਔਰ ਉਹਦੇ ਵਿੱਚ 9 ਫੁੱਟ ਦੀ ਸਾਡੀ ਰਸਤਾ ਬਣਿਆ ਆ ਤੇ 8 ਫੁੱਟ ਦਾ ਟਿੱਪਰ ਆ ਸਾਡੀ ਆਮ ਪਬਲਿਕ ਨੂੰ ਸਿਰਫ 1 ਫੁੱਟ ਰਸਤਾ ਬਚਦਾ 1 ਫੁੱਟ ਰਸਤੇ ਦੇ ਵਿੱਚ ਉਹ ਇਹ ਦੇਖ ਲਓ ਮੋਟਰਸਾਈਕਲ ਲੰਘੂ ਪਹਿਲੀ ਗੱਲ ਤਾਂ ਚੂਹਾ ਹੀ ਲੰਘਣਾ ਹੋਰ ਕੁਝ ਨਹੀਂ ਲੰਘਣਾ ਹੋਰ ਤਾਂ ਕਾਰਨ ਹੀ ਕੀ ਕਹਿ ਸਕਦੇ ਆ ਜੀ ਦੂਜਾ ਨੰਬਰ ਖੱਡਾਂ ਦੇ ਵਿੱਚ ਜੋ ਵੀ ਹੁੰਦਾ ਉਹ ਤਾਂ ਸਾਰਾ ਜਗ ਜਹਿਰ ਹੈਗੇ ਉਹਨੂੰ ਤਾਂ ਕੁਝ ਕਾਇਮ ਨਹੀਂ ਸਕਦਾ ਤੀਜੀ ਗੱਲ ਉਧਰੋਂ ਜਿਹੜੀ ਪਰਚੀਆਂ ਚੱਲ ਰਹੀਆਂ ਨੇ ਜੋ ਕਰਦਾ ਚੋਰੀ ਜਾਂ ਪੇਪਰ ਚੱਲਦਾ 24 ਘੰਟੇ ਆ ਇਹ ਨਹੀਂ ਹੈਗਾ ਕਿ ਹਾਂ ਵੀ ਕਿ ਕਾਨੂੰਨ ਦੇ ਦਾਇਰੇ ਚ ਕਾਨੂੰਨ ਤੋਂ ਬਿਲਕੁਲ ਹੀ ਉਲਟ ਟਿੱਪਰ ਚੱਲਦੇ ਸਾਰ ओके okay, सर एक मिनटਾ ਪਿੱਛੇ ਤੁਹਾਡੇ ਸudar sahab ਨੂੰ ਦਿੰਨਾ ਆਪਣੀ ਇੰਟਰੋਡਕਸ਼ਨ ਦੇ ਦੇਣਾ ਤੇ ਦੱਸੋ ਨਾਲੇ ਇਹ ਵੀ ਦੱਸੋ ਕਿ ਦੇਤਾ ਕੀ ਭਾਅ ਵਿਕਰੀ ਹੈ ਪੰਜਾਬ ਦੀ ਮਾਰਕੀਟ ਵਿੱਚ ਕੀ ਚੱਲ ਰਿਹਾ ਹੈ ਇਸ ਵੇਲੇ ਇੱਥੇ ਦੱਸਿਓ ਚਲੋ ਅੱਗੇ ਕਰ ਮੈਂ ਬਲਰਾਜ ਸਿੰਘ ਜਮਹੂਰੀ ਕਿਸਾਨ ਸਭਾ ਦਾ ਜ਼ਿਲ੍ਹਾ ਪ੍ਰਧਾਨ ਆ ਖੈਰਾ ਸਾਹਿਬ ਜਿਹੜੇ ਏਰੀਆ ਦੇ ਵਿੱਚ ਤੁਸੀਂ ਖੜੇ ਹੋ ਇੱਥੇ ਡਾਕਟਰ ਭੀਮਰਾਓ ਅੰਬੇਦਕਰ ਦਾ ਸਭਧਾਨ ਨਹੀਂ ਚੱਲਦਾ ਹੈਗਾ ਇੱਥੇ ਕੋਈ ਅੱਜ ਦਾ ਰੌਲਾ ਨਹੀਂ ਹੈਗਾ ਖੱਡ ਦਾ ਇੱਥੇ 15 ਸਾਲ ਤੋਂ 10 12 ਕਿਲੋਮੀਟਰ ਦੇ ਏਰੀਏ ਦੇ ਵਿੱਚ ਜੇ ਅਕਾਲੀ ਦਲ ਦੀ ਸਰਕਾਰ ਸੀ ਤਾਂ ਉਦੋਂ ਵੀ ਪ੍ਰਾਈਵੇਟ ਲੁੱਟ ਕੇ ਲੈ ਗਏ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਵੀ ਪ੍ਰਾਈਵੇਟਾਂ ਨੇ ਰਾਜ ਕੇ ਲੁੱਟਿਆ ਤੇ ਜਦੋਂ ਹੁਣ ਮੀਰ ਮੰਨੂ ਦੀ ਸਰਕਾਰ ਆ ਹੁਣ ਵੀ ਇੱਥੇ ਵੱਡੀ ਲੁੱਟ ਹੋ ਰਹੀ ਹੈਗੀ ਆ ਔਰ ਲੁੱਟਾ ਜਿਹੜੀ ਉਹ ਕੋਈ ਲੋਕੀਸ਼ੀਪੀ ਲੁੱਟ ਨਹੀਂ ਹੋ ਰਹੀ ਹੈਗੀ ਦਿਨ ਦਿਹਾੜੇ ਲੁੱਟ ਹੋ ਰਹੀ ਆ ਔਰ ਇੱਥੋਂ ਦੇ ਜਿਹੜੇ ਜੇ ਕੋਈ ਲੋਕ ਸੰਘਰਸ਼ ਕਰਦੇ ਨੇ ਰੋਲਾ ਪਾਉਂਦੇ ਨੇ ਵੀ ਸਾਡੀ ਲੁੱਟ ਹੋ ਰਹੀ ਆ ਤਾਂ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ ਉਹਨਾਂ ਨੂੰ ਦਬਾਉਣ ਲਈ ਪ੍ਰਾਈਵੇਟ ਜਿਹੜੇ ਇੱਥੇ ਲੁੱਟ ਕਰ ਰਹੇ ਨੇ ਉਹ ਲੋਕ ਆ ਜਿਹੜੇ ਉਹਨਾਂ ਨੂੰ ਦਬਾਉਣ ਲਈ ਬੜੇ ਭੈੜੇ ਭੈੜੇ ਢੰਗ ਤਰੀਕੇ ਵਰਤਦੇ ਆਗੇ ਆ ਸ਼ਰਿਆਮ ਇੱਥੇ ਜਿਹੜੇ ਪ੍ਰਾਈਵੇਟ ਲੋਕ ਨੇ ਜਿਹੜੇ ਉਹ ਵੱਡੇ ਪੱਧਰ ਤੇ ਮਾਈਨਿੰਗ ਕਰ ਰਹੇ ਆਗੇ ਆ ਦੂਸਰੀ ਗੱਲ ਇਥੋਂ 3 ਕਿਲੋਮੀਟਰ ਤੇ ਭਗਵੰਤ ਸਿੰਘ ਮਾਨ ਦਾ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਉਤਰਿਆ ਸੀ ਗੋਰਸੀਆ ਖਾਨ ਮੁਹੰਮਦ ਉਹ 6 ਪਿਛਲੇ 6 ਮਹੀਨੇ ਤੋਂ ਬਹੁਤ ਵਧੀਆ ਟੱਕ ਚੱਲਿਆ ਔਰ ਉੱਥੇ ਮਜ਼ਦੂਰਾਂ ਨੂੰ ਵੀ ਉੱਥੇ ਲੋਕਾਂ ਨੂੰ ਰੋਜ਼ਗਾਰ ਵੀ ਮਿਲਿਆ ਲੇਕਿਨ ਹੁਣ ਕੀ ਹਾਲ ਆ ਉੱਥੇ ਹੁਣ ਉਹ ਟੱਕ ਆ ਜਿਹੜਾ ਉਹ ਖੱਡ ਆ ਜਿਹੜੀ ਬੰਦ ਕੀਤੀ ਗਈ ਆ ਉਹ ਟੱਕ ਖੱਡ ਉਦੋਂ ਹੀ ਚਲਾਈ ਜਾਂਦੀ ਆ ਜਦੋਂ ਵੀ ਪ੍ਰਾਈਵੇਟ ਜਿਹੜੇ ਲੋਕ ਨੇ ਜਿਹੜੇ ਇੱਥੋਂ ਰੇਤਾ ਚੁੱਕਦੇ ਨੇ ਜਦੋਂ ਉਹਨਾਂ ਦੀ ਉਹ ਮਨਜ਼ੂਰੀ ਦਿੰਦੇ ਨੇ ਜਿਹੜਾ ਮਾਈਨਿੰਗ ਜਿਹੜਾ ਜਲ ਭਾਗ ਹੈਗਾ ਵਾ ਜਿਹੜੇ ਅਫਸਰ ਨੇ ਉਹ ਵੀ ਪ੍ਰਾਈਵੇਟਾਂ ਦੇ ਨਾਲ ਰਲੇ ਹੋਏ ਨੇ ਤੇ ਉਹ ਇੱਥੋਂ ਦੇ ਲੋਕਾਂ ਨੂੰ ਕੋਈ ਜਿਹੜਾ ਵਾ ਸਸਤਾ ਰੇਤਾ ਚੁੱਕਣ ਦੇ ਵਿੱਚ ਮਦਦ ਨਹੀਂ ਕਰਦੇ ਹੈਗੇ ਜਦ ਕਿ ਦਰਿਆ ਦੇ ਵਿੱਚ ਰੇਤਾ ਪਿਆ ਸਸਤਾ ਮਿਲ ਸਕਦਾ ਲੇਕਿਨ ਸਸਤਾ ਤਾਂ ਨਹੀਂ ਮਿਲਦਾ ਕਿਉਂਕਿ ਇਹ ਜਿਹੜੀ ਹੁਣ ਲੋਟਾ ਕਿਉਂਕਿ ਉਹ ਬੰਦਿਆ ਨੇ ਨਾ ਤਾਂ ਕੋਈ ਟਰੈਕਟਰ ਲੈਣਾ ਨਾ ਕੋਈ ਟਿਪਰ ਲੈਣਾ ਉਹਨਾਂ ਨੇ ਇੱਕ ਕੰਪਿਊਟਰ ਜਾਂ ਚੱਕ ਕੇ ਲੈ ਆਉਂਦੇ ਆ ਤੇ ਪਿੰਡ ਦੇ ਵਿੱਚ ਆ ਕੇ ਬਹਿ ਜਾਂਦੇ ਆ ਤੇ 10-10 ਲੱਖ ਰੁਪਈਆ ਰੋਜ਼ ਬੋਰੀਆਂ ਇਕੱਠੀ ਭਰ ਕੇ ਉਹ ਇਥੋਂ ਲੈ ਜਾਂਦੇ ਆ ਉਹਨਾਂ ਦੀ ਕੋਈ ਪੁੱਛ ਨਹੀਂ ਕੋਈ ਦੱਸ ਨਹੀਂ ਕੋਈ ਇੱਥੇ ਜਾਂਚ ਨਹੀਂ ਹੋ ਰਹੀ ਬੜੀਆਂ ਲੋਕਾਂ ਨੇ ਖਬਰਾਂ ਵੀ ਮੀਡੀਆ ਚ ਲਾਈਆਂ ਅਰਜ਼ੀਆਂ ਵੀ ਦਿੱਤੀਆਂ ਲੇਕਿਨ ਸੁਣਵਾਈ ਨਹੀਂ ਕੋਈ ਹੋ ਰਹੀ ਹੈਗੀ ਤੋਂ ਅਸੀਂ ਇਹੀ ਮੰਗ ਕਰਦੇ ਆ ਕਿ ਤੁਹਾਡੇ ਵਿੱਚੋਂ ਇੱਕ ਸਾਨੂੰ ਇੱਕ ਹੋ ਜੋਸ਼ ਮਿਲਦਾ ਹੈਗਾ ਲੋਕਾਂ ਨੂੰ ਬਈ ਖੈਰਾ ਹੱਕ ਤੇ ਸੱਚ ਦੀ ਗੱਲ ਕਰਦਾ ਤੇ ਤੁਸੀਂ ਹੱਕ ਸੱਚ ਬੋਲਣ ਕਰਕੇ ਤੁਸੀਂ ਖਮਿਆਜਾ ਵੀ ਵੱਡਾ ਭੁਗਤ ਚੁੱਕੇ ਹੋ ਤੇ ਇਸ ਗੱਲ ਦੀ ਵੀ ਅਸੀਂ ਤੁਹਾਡੇ ਨਾਲ ਹਮਦਰਦੀ ਰੱਖਦੇ ਆ ਕਿ ਤੁਹਾਡੇ ਨਾਲ ਵੀ ਬਹੁਤ ਵੱਡਾ ਤੱਕਾ ਹੋਇਆ ਸੱਚ ਬੋਲਣ ਵਾਲਿਆਂ ਨਾਲ ਤੱਕੇ ਹੁੰਦੇ ਹੀ ਆ ਹੁਣ ਇੱਥੋਂ ਦੇ ਲੋਕ ਜੇ ਸੱਚ ਬੋਲਦੇ ਆ ਜੇ ਇੱਥੋਂ ਦੀਆਂ ਬੀਬੀਆਂ ਸੱਚ ਬੋਲਦੀਆਂ ਨੇ ਉਹਨਾਂ ਨੂੰ ਚਪੇੜਾ ਮਾਰੀਆਂ ਜਾਂਦੀਆਂ ਨੇ ਔਰ ਉਹਨਾਂ ਨੂੰ ਉਹਨਾਂ ਨੇ ਜੇ ਇੱਕ ਪਰਿਵਾਰ ਐਸਾ ਇਹ ਉਹਨੇ 4 ਦਿਨ ਪਹਿਲਾਂ ਟਰੈਕਟਰ ਟਰਾਲੀ ਲਿਆਂਦਾ ਪ੍ਰਾਈਵੇਟ ਵਾਲਿਆਂ ਨੇ ਚੱਕਵਾ ਦਿੱਤਾ ਉਹ ਬੀਬੀ ਸ਼ਰਿਆਮ ਇਹ ਗੱਲ ਪੇਟਦੀ ਆ ਵੀਡੀਓ ਦੇ ਵਿੱਚ ਕਿ ਮੈਂ ਸਿੱਧਮਾ ਥਾਣੇ ਵਾਲਿਆਂ ਤੋਂ ਹਫਤੇ ਬਾਅਦ 25000 ਰੁਪਏ ਦੇ ਕੇ ਆਪਦਾ ਟਰੈਕਟਰ ਟਰਾਲੀ ਛਡਵਾਇਆ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਰਿਸ਼ਵਤ ਬੰਦ ਕਰ ਦੇਾਂਗੇ ਅਸੀਂ ਇਹ ਬਿਲਕੁਲ ਇਸ ਤਰ੍ਹਾਂ ਦਾ ਰਾਜ ਦੇਾਂਗੇ ਆਰਾਮ ਰਾਜ ਵਰਗਾ ਉਹ ਸ਼ਰਿਆਮ ਲੋਕ ਜਿਹੜੇ ਹੈਗੇ ਦੋਸ਼ ਲਾ ਰਹੇ ਹੈਗੇ ਕਿ ਸਾਡੇ ਥਾਣਿਆਂ ਵਿੱਚ ਵੀ ਰਿਸ਼ਮਤ ਚੱਲਦੀ ਆ ਰੇਤ ਮਾਫੀਏ ਦੇ ਲੋਕ ਰਲੇ ਹੋਏ ਨੇ ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਸਿਵਲ ਪ੍ਰਸ਼ਾਸਨ ਜਾਂ ਜਿਹੜਾ ਦੂਜਾ ਸਾਡੇ ਪੁਲਿਸ ਦਾ ਪ੍ਰਸ਼ਾਸਨ ਇਹਨਾਂ ਦੀ ਨਜ਼ਰ ਸਾਹਮਣੇ ਥੱਲੇ ਹੀ ਇਹ ਸਾਰਾ ਕੁਝ ਹੋ ਰਿਆ ਵਾ ਇਹ ਜਿਹੜਾ ਸਾਨੂੰ ਤੇ ਆਇਨ ਲੱਗਦਾ ਜਿਹੜਾ ਸਾਡੇ ਇਲਾਕੇ ਚੋ ਲੁੱਟ ਹੋ ਰਹੀ ਆ ਤੇ ਜਿਹੜੇ ਇਸ਼ਤਿਹਾਰ ਛਪਦੇ ਨੇ ਵੱਡੀਆਂ-ਵੱਡੀਆਂ ਫੋਟੋਆਂ ਲੱਗਦੀਆਂ ਨੇ ਜਾਂ ਜਿਹੜਾ ਹੈਲੀਕਾਪਟਰ 'ਚ ਤੇਲ ਪੈਂਦਾ ਵਾ ਉਹ ਐਸੇ ਲੁੱਟਦਾ ਹੀ ਪੈਂਦਾ ਹੈਗਾ ਵਾ ਬਾਕੀ ਤੁਸੀਂ ਜਿਹੜੀ ਗੱਲ ਕਰਨੀ ਕਰ ਲੋਜੀ ਆ ਬਲਰਾਜ ਸਿੰਘ ਹੋਣਾ ਨੇ ਨਾ ਆ ਦੇਖੋ ਕਿੰਨੀਆਂ achੀਆਂ ਗੱਲਾਂ ਕੀਤਿਆ ਏ ਕਿਰਤੀ ਕਿਸਾਨ ਯੂਨੀਅਨ ਦੇ ਲੀਡਰ ਭਗਵੰਤ ਨੂੰ ਮੈਂ ਕਹਿਣਾ ਚਾਹੁੰਨਾ ਭਗਵੰਤ ਇੱਕ ਫੰਕਸ਼ਨ ਕਰਦੇ ਆ ਤੁਸੀਂ ਜਿਹੜੇ ਸਰਕਾਰੀ ਫੰਕਸ਼ਨ ਹੁੰਦੇ ਆ ਹੋ ਸਕਦਾ ਚਲੋ ਕਈ ਜੈਨੂਨ ਵੀ ਬੰਦੇ ਆ ਜਾਂਦੇ ਪਰ ਮੋਸਟਲੀ ਤੁਸੀਂ ਰੈਲੀਆਂ ਵਿੱਚ ਮਨਰੇਗਾ ਦੇ ਲੇਬਰ ਲੈ ਜਾਂਦੇ ਆ ਜਿਹੜੇ ਆٹے ਦਾਲ ਦੇ ਲਾਭਪਾਤਰ ਆ ਪਿੰਡਾਂ ਚੋਂ ਤੁਹਾਡੇ ਪੰਚਾਇਤ ਸ਼ਕਤੀ ਤੇ ਵੀਡੀਓ ਬੱਸਾਂ ਭਰਵਾ ਦਿੰਦੇ ਨੇ ਤੁਸੀਂ ਰੈਲੀ ਕਰ ਲੈਣੇ ਆ ਅਸਲ ਜ਼ਮੀਨੀ ਹਕੀਕਤ ਕਚਹਿਰੀ ਅੱਜ ਆ ਲੱਗੇ ਕਰਕਰਨ ਤੇਜ਼ੀ ਨਾਲ ਘੁਮਾ ਦੇ ਕੈਮਰਾ ਕਰ ਜਸ ਉਹ ਪਿੱਛੇ ਲੇਡੀਆਂ ਵੀ ਘੁਮਵਾ ਦੇ ਤੇਜ਼ੀ ਨਾਲ ਆ ਇਹਨੂੰ ਕਹਿੰਦੇ ਨੇ ਲੋਕ ਕਚਹਿਰੀ ਮੈਂ ਇਹਨਾਂ ਨੂੰ ਕੁਝ ਨਹੀਂ ਜਾਣਦਾ ਕਿਸੇ ਨੂੰ ਨਾ ਇਹ ਮੈਨੂੰ ਜਾਣਦੇ ਨੇ ਇਹ ਗੈਰ ਕਾਨੂੰਨੀ ਮਾਈਨਿੰਗ ਦੇ ਮੁੱਦੇ ਨੂੰ ਲੈ ਕੇ ਅੱਜ ਇੱਥੇ ਹਰ ਤਰ੍ਹਾਂ ਦਾ ਵਿਅਕਤੀ ਸਾਰੀਆਂ ਪਾਰਟੀਆਂ ਦੇ ਵਕਤ ਹੋ ਸਕਦਾ ਬਹੁਤ ਸਾਰੇ ਇਦਾਂ ਦੇ ਹੋਣਗੇ ਜਿਨ੍ਹਾਂ ਨੇ ਝਾੜੂ ਨੂੰ ਵੋਟਾਂ ਪਾਈਆਂ ਉਹ ਵੀ ਇੱਥੇ ਵਿਰਾਜਮਾਨ ਨੇ ਅਗਰ ਤਾਂ ਤੁਸੀਂ ਕਹਿੰਦੇ ਸੀ ਨਾ ਅਸੀਂ ਜੀ ਸਾਨੂੰ ਵੀਡੀਓ ਪਾਓ ਜੀ ਅਸੀਂ ਨੰਬਰ ਦੇਾਂਗੇ ਜੀ ਅਸੀਂ ਐਕਸ਼ਨ ਲਿਆ ਕਰਾਂਗੇ ਜੀ ਅਸੀਂ ਭ੍ਰਿਸ਼ਟਾਚਾਰ ਰੋਕਾਂਗੇ ਤੇ ਆਹ ਵੀਡੀਓ ਤੈਨੂੰ ਪਾਤੀ ਆ ਮੈਂ ਜੇ ਦਾ ਹੁਣ ਤੁਹਾਡੇ ਚ ਕੋਈ ਮਾਦਾ ਹੈ ਸਚਾਈ ਦਾ ਤੇ ਫਿਰ ਤਾਂ ਤੁਹਾਨੂੰ ਤੁਰੰਤ ਆਹ ਖੱਡਾਂ ਦੀ ਜਿਹੜੀ ਮੈਂ ਨਾਮ ਲੈ ਤਿੰਨ ਖੱਡਾਂ ਦੀ ਜਾਣਕਾਰੀ ਲੈਣੀ ਚਾਹੀਦੀ ਆ ਔਰ ਜਿਹੜੇ ਪੋਲੀਟੀਕਲ ਕੋਈ ਨੂੰ ਪੇਟਨਾਇਜ਼ ਕਰਦਾ ਹੋ ਸਕਦਾ ਨਾ ਕਰਦੇ ਹੋਣ ਪਰ ਅਗਰ ਉਹ ਕਰਦੇ ਨੇ ਤੈ ਤੱਕ ਜਾ ਕੇ ਅਗਰ ਤੁਸੀਂ ਐਕਸ਼ਨ ਲਵੋਗੇ ਫਿਰ ਮੰਨਾਂਗੇ ਅਸੀਂ ਕਿ ਹਾਂ ਇੱਥੇ ਕੋ ਬਦਲਾਵ ਦੀ ਸਰਕਾਰ ਆ ਵਰਨਾ ਅੱਜ ਦਾ ਹੁਣੇ ਬਲਰਾਜ ਸਿੰਘ ਉਹਨਾਂ ਨੇ ਕਿਹਾ ਜੋ ਪਿਛਲੇ 15 ਸਾਲਾਂ ਤੋਂ ਚੱਲਦਾ ਸੀਗਾ ਜਾਂ ਪਿਛਲੇ 20 ਸਾਲਾਂ ਤੋਂ ਚੱਲਦਾ ਸੀਗਾ ਇੱਥੇ ਕੋ ਬਦਲਾਵ ਨਹੀਂ ਆਇਆ ਹਲੇ ਇੱਥੇ ਵੱਧ ਰਿਹਾ ਕੰਮ ਸਗੋ ਜਿਹੜਾ ਅਗਲਾ ਆਉਂਦਾ ਉਹ ਮਗਰਲੇ ਦਾ ਰਿਕਾਰਡ ਤੋੜ ਕੇ ਉੱਤੇ ਨੂੰ ਜਾ ਰਿਹਾ ਵਾ ਕਿਉਂਕਿ ਕਮਾਈ ਬਹੁਤ ਹੈਗੀ ਮੈਂ ਦੱਸਦਾ ਤੁਹਾਨੂੰ ਕਿ ਇਹ ਤੁਸੀਂ ਕੇਜਰੀਵਾਲ ਸਾਹਿਬ ਨੇ ਆਪ ਹੀ ਕਿਹਾ ਸੀ 20000 ਕਰੋੜ ਦਾ ਧੰਦਾ ਵਾ ਤੇ ਪੈਸਾ ਦਾ ਖਜ਼ਾਨਾ 200 ਕਰੋੜ ਰੁਪਈਆ ਰਿਆ 19800 ਕਰੋੜ ਰੁਪਈਆ ਕੇਜਰੀਵਾਲ ਸਾਹਿਬ ਹੁਣ 2 ਸਾਲਾਂ ਤੋਂ ਕਿੱਥੇ ਜਾ ਰਿਹਾ ਇਹ ਦੱਸਿਆ ਜਾਵੇ ਤੁਮ ਔਰ ਰੇਟਾਂ ਬਾਜ਼ਾਰ ਚ ਤੇ ਤੁਹਾਡੇ ਰੇਟ ਵਾਂਤਰ ਹੈ ਇੱਕ ਆ ਸਾਡਾ ਛੋਟਾ ਵੀਰ ਵੀ ਗੱਲ ਕਰਨਾ ਚਾਹੁੰਦਾ ਇਹਦੀ ਵੀ ਗੱਲ ਸੁਣਾ ਥੋੜਾ ਸੰਖੇਪ ਬਟੇ ਜਲਦੀ ਸਰਦਾਰ ਜੀ ਮੈਂ ਬੋਰ ਸਿੰਘ ਪੰਚਾਇਤ ਮੈਂਬਰ ਅਕਵਾਲ ਤੋਂ ਬੋਲ ਰਿਹਾ ਜੋ ਚੰਨੀ ਸਾਹਿਬ ਨੇ ਰੂਲ ਮੁਤਾਬਕ ਸਾਢੇ 5 ਰੁਪਏ ਰੇਟ ਕੀਤਾ ਸੀਗਾ ਜੀ ਉਹ ਸਾਨੂੰ 5.5 ਰੁਪਏ ਰੇਟ ਨਹੀਂ ਮਿਲ ਰਿਹਾ ਸਾਨੂੰ 15 ਰੁਪਏ ਰੇਟ ਫੁੱਟ ਪ੍ਰਤੀ ਮਿਲ ਰਿਹਾ ਜੀ ਬਾਕੀ ਜੋ ਭਗਵੰਤ ਸਿੰਘ ਮਾਨ ਨੇ ਸਰਕਾਰ ਨੇ ਕਿਹਾ ਸੀਗਾ ਵੀ ਮੰਨ ਕੇ ਚੱਲ ਮੈਂ ਆਮ ਜਨਤਾ ਦਾ ਵੀ ਲੇਬਰ ਕੰਮ ਕਰੇਗੀ ਇੱਥੇ ਵੱਡੀਆਂ ਤੋਂ ਵੱਡੀਆਂ ਮਸ਼ੀਨਾਂ ਪੋਪ ਲੈਣਾ ਉਤ اتار ਕੇ ਇਹਨਾਂ ਨੇ ਕੰਮ ਕਰ ਰਿਹਾ ਜੀ ਤੇ ਸਾਡੀ ਇਹੀ ਬੇਨਤੀ ਆ ਵੀ ਆ ਜਿਹੜੀ ਮਸ਼ੀਨਾਂ 50-50 ਫੁੱਟਾ ਥੱਲੇ ਡੂੰਗੀ ਪਟਾਈ ਕਰ ਰਿਹਾ ਇਹ ਬੰਦ ਹੋਣੀਆਂ ਚਾਹੀਦੀਆਂ ਤੇ ਲੇਬਰ ਇੱਥੇ ਕੰਮ ਕਰ ਸਕੇ ਜੀ ਠੀਕ ਧੰਨਵਾਦ ਇੱਕ ਵਾਰੀ ਮੈਂ ਫਿਰ ਖੁੱਲਾ ਸੱਦਾ ਦਿੰਦਾ ਕਚੇਰੀ 'ਚ ਬੋਲਣਾ ਕਿਸੇ ਨੇ ਦੱਸੋ ਕੋਈ ਦਿਲ ਕਰਦਾ ਕਿਸੇ ਦਾ ਗੱਲ ਕਹਿਣ ਨੂੰ ਸੰਗਣਾ ਨਿਕਾ ਕਿਸੇ ਨੇ ਕੋਈ ਮੇਰੀ ਬੀਬੀ ਭੈਣ ਨੇ ਬੋਲਣਾ ਕਿਸੇ ਨੇ ਲਿਆਵਾ ਹਲੋ ਇੱਕ ਮਿੰਟ ਕੋਣ ਆ ਜਾਓ ਇਧਰ ਆਓ ਮੋਰੇ ਆਓ ਇਧਰ ਆ ਜਾਓ ਮੋਰੇ ਮੇਰੇ ਕੋਲ ਅੱਛਾ ਇੱਕ ਗੱਲ ਦੱਸੋ ਸਿਰਫ ਤੁਹਾਨੂੰ ਤਕਲੀਫ ਹੈ ਜਦੋਂ ਟਿੱਪਟੂਪਰ ਲੰਘਦੇ ਨੇ ਤਕਲੀਫ ਹੈ ਜੀ ਅਸੀਂ ਕਰਦੇ ਨੇ ਨਿਆਣਿਆਂ ਨੇ ਉਹਨਾਂ ਨੂੰ ਸਟਾਫਟਾ ਨਾ ਸਕੂਲ ਜਾਦੇ ਜਾਂਦੇ ਆ ਅਸੀਂ ਤਾਂ ਕਹਿੰਦੇ ਆ ਵੀ ਜੇ ਆ ਜਿਹੜੇ ਸਾਹਮਣੇ ਵਾਲੀ ਖੱਟ ਹੈਗੀ ਜੇ ਸਹੀ ਹੈ ਇਹ ਚਲਾਉਣ ਟਰਾਲੀਆਂ ਪਰਨਾਂ ਪਰ ਜਿਹੜੇ ਪਰਲੇ ਹੈਗੇ ਆ ਜਲੰਧਰ ਵਾਲੀ ਖੱਟ ਜਲੰਧਰ ਵਾਲੀ ਖੱਟ ਇੱਕ ਮਿੰਟ ਯਾਰ ਪੱਕਾ ਕਰਦੇ ਆ ਉਹਨਾਂ ਨੇ ਮੈਨੂੰ ਵੀ ਇੱਕ ਉਹ ਬੰਦ ਕਰਾਇਓ ਇੱਕ ਨਾਲੇ ਦੱਸੋ ਮੈਨੂੰ ਕਿ ਇਹ ਜਿਹੜਾ ਇਲਜ਼ਾਮ ਲੱਗ ਰਿਹਾ ਵਾ ਕਿ ਰਾਤ ਨੂੰ ਟਿੱਪਰ ਬਹੁਤ ਕੱਢੇ ਜਾਂਦੇ ਨੇ ਖੱਟ ਤੋਂ ਤਾਂ ਫਿਰ ਨਿਕਲਦੇ ਹੀ ਨੇ ਜੀ ਕਾਫੀ ਲੰਘਦੇ ਨੇ ਇੱਥੇ ਤਾਂ ਮੈਨੂੰ ਵੀ ਉਹਨਾਂ ਫੜਾ ਦਿੱਤਾ ਸੀਗਾ ਮੈਂ ਕੋਲ ਪੁਲਿਸ ਤੋਂ ਚੁਕਾ ਦਿੱਤਾ ਕਿਸੇ ਰਾਜ ਹੈਗਾ ਟੇਕੇਦਾਰ ਮੇਰੀਆਂ ਦੋ ਬੁੱਡੀਆਂ ਨੇ ਤੇ ਬੇਟਾ ਨੀ ਘਰ ਵਾਲਾ ਵੀ ਨਹੀਂ ਮੇਰਾ ਗਾ ਤੇ ਮੇਰੇ ਪੇਕਾ ਪਿੰਡ ਹੈਗਾ ਤੇ ਪਰ ਤੇੰਡ ਤਾਂ ਮਹਿਸੂਸ ਤਾਂ ਪਿੰਡ ਵਾਲਿਆਂ ਨੂੰ ਆਇਆ ਜਦੋਂ ਉਹ ਤੋਂ ਮਤਲਬ ਇੱਕ ਗੱਲ ਹੋਰ ਦੱਸੋ ਕਿ ਜੋ ਪਹਿਲਾਂ ਵਾਪਰ ਰਿਆ ਸੀ ਪੰਜਾਬ ਦੇ ਵਿੱਚ ਮਗਰ ਲੀਆਂ ਸਰਕਾਰਾਂ ਦੇ ਵੀ ਚੱਲਦਾ ਸੀ ਧੰਦਾ ਉਦਾਂ ਚੱਲ ਰਿਹਾ ਧੰਦਾ ਉਹ ਫਰਕ ਪਿਆ ਉਹਦਾ ਵੱਧ ਗਿਆ ਉਹਨਦੇ ਨਾਲੋਂ ਤਾਂ ਪਹਿਲਾਂ ਇਹ ਨਜਾਇਜ਼ ਮੈਨਿੰਗ ਨਹੀਂ ਹੁੰਦੀ ਸੀ ਦਿਨ ਪਰ ਰਾਤ ਹੁੰਦੇ ਰਾਤ ਨੂੰ ਸੌਂਹ ਨਹੀਂ ਹੁੰਦਾ ਅੱਛਾ ਮਗਰ ਲੀਆਂ ਨਾਲੋਂ ਵੱਧ ਗਿਆ ਵਾ ਵੱਧ ਗਿਆ ਦੇਖੋ ਹੁਣ ਰਾਤ ਨੂੰ ਤਾਂ ਸੌਂਹ ਹੀ ਨਹੀਂ ਹੁੰਦਾ ਦਿਨ ਪਰ ਰਾਤ ਚਲਾ ਚੱਲੀ ਘੰਟੇ ਚੱਲਦਾ ਅੱਗੇ ਤੱਕ ਇਹ ਇੱਕ ਟਾਈਮ ਰਾਤ ਨੂੰ ਬੰਦ ਹੁੰਦਾ ਰਾਤ ਨੂੰ ਨਹੀਂ ਬੰਦ ਹੁੰਦਾ ਰਾਤੋ ਸਾਰਾ ਰਾਤ ਹਾਂਜੀ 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 ਸਾਰੀ ਰਾਤ ਚੱਲਦਾ ਹੈ ਸਾਰੀ ਰਾਤ ਚੱਲਦਾ ਐਨਾ ਸਾਨੂੰ ਦੁਖੀ ਕਰ ਰਹਾ ਨਾ ਟਿੱਪਰ ਵਾਲੇ ਅਸੀਂ ਜਾਂ ਮੋਟਰਸਾਈਕਲ ਲੈ ਕੇ ਚੱਲੇ ਆ ਉਹਨਾਂ ਰਾਹ ਕਹਿੰਦੇ ਆਜੋ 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 ਜਦੋਂ ਕਿੱਥੇ ਭਗਵੰਤ ਮਾਨ ਸਾਹਿਬ ਆ ਸੁਣ ਲਓ ਇਹਨੂੰ ਕਹਿੰਦੇ ਨੇ ਓਪਨ ਲੋਕ ਕਚਹਿਰੀ ਕੀ ਵਾਤਾਵਰਨ ਹੈਗਾ ਤੁਹਾਡੇ ਸਾਹਮਣੇ ਆ ਗਿਆ ਸਾਰੇ ਆਫੀਸਰ ਵੀ ਦੇਖਦੇ ਹੋਣਗੇ ਅਗਰ ਦੇਖੋਗੇ ਤਾਂ ਇਨਸਾਫ ਕਰੋ ਯਾਰ ਤੁਹਾਨੂੰ ਇਨਸਾਫ ਵਾਸਤੇ ਬਿਠਾਇਆ ਵਾ ਤੁਸੀਂ ਆਪਣੇ ਸਿਆਸੀ ਵਿਰੋਧੀਆਂ ਦੇ ਤਾਂ 5 ਮਿੰਟ ਚ ਪਰਚਾ ਦਰਜ ਕਰਦੇ ਹੋ 5 ਮਿੰਟ 5 ਮਿੰਟ ਚ ਤੇ ਕਿਉਂ ਨਹੀਂ ਫੜਦੇ ਤੁਸੀਂ ਗੈਰ ਕਾਨੂੰਨੀ ਮਾਇਨੇ ਕਾ ਤੁਹਾਨੂੰ ਕੋਈ ਸਪੈਸ਼ਲ ਕੀ ਤੁਹਾਨੂੰ ਉਹਦੇ ਵਿੱਚੋਂ ਹਿੱਸਾ ਮਿਲ ਰਿਹਾ ਵਾ ਇਸੇ ਕਰਕੇ ਤੁਸੀਂ ਉਹਨਾਂ ਨੂੰ ਪ੍ਰੋਟੈਕਟ ਕਰਦੇ ਹੋਵੋਗੇ ਨਾ ਸੋ ਹੋਰ ਕਿਸੇ ਨੇ ਮੇਰੇ ਵੀਰ ਗੱਲ ਕਰਨੇ ਆਲੇ ਸਤਿ ਸ੍ਰੀ ਅਕਾਲ ਜੀ ਇੰਟਰੋਡਕਸ਼ਨ ਦੇ ਦਿੱਤੇ ਜੀ ਨਾ ਮੇਰਾ ਨਾਮ ਮੇਜਰ ਸਿੰਘ ਆ ਜੀ ਪਿੰਡ ਅਕੂਵਾਲ ਦਾ ਰਹਿਣ ਵਾਲਾ ਜੀ ਸਰ ਜਿੱਦਾਂ ਇਹ ਆਪਣੇ ਲੰਗਦੇ ਆ ਜੀ ਸਕੂਲ ਬੱਸਾਂ ਬਹੁਤ ਔਖਾ ਹੁੰਦਾ ਜੀ ਸਾਰੇ ਬੱਚਿਆਂ ਦਾ ਜੀ ਲੰਗਣਾ ਸਵੇਰ ਜੋ ਟਿਪਰ ਆਉਂਦੇ ਆ ਲਗਾਤਾਰ 100-100 ਲੰਗਣਾ ਬਹੁਤ ਔਖਾ ਮੋਟਰਸਾਈਕਲ ਤੇ ਨਹੀਂ ਲੰਗਿਆ ਜਾਂਦਾ ਬੱਸਾਂ ਦਾ ਲੰਗਿਆ ਕਿਹ ਜਾਨਾ ਲੇਟ ਹੋ ਜਾਂਦੀਆਂ ਜੀ ਬੱਸਾਂ ਹੀ ਤੇ ਆ ਸਰ ਇੱਕ ਵੀ ਇਹ ਗਿਆ ਸੀ ਧਮਕੀਆਂ ਦਿੰਦੇ ਸੀਗੇ ਆ ਰਿਕਾਰਡਿੰਗ ਹੈਗੀ ਆ ਜੀ ਕਰਦਾ ਨਹੀਂ ਜੋ ਕਰ ਅੱਗੇ ਚੱਲਦੇ ਚੱਲੋ ਹਾਂ ਚਰਨੀ ਨਾ ਗੰਗੋਰੀ ਦੇਖੋ ਇਹ ਜਿਹੜੀ ਧਮਕੀਆਂ ਧਮਕਿਆ ਨਾ ਇਹ ਮਾਫੀਆ ਆਰਗੇਨਾਈਜ਼ਡ ਮਾਫੀਆ ਵਾ ਤਾਂ ਕਰਕੇ ਇਦਾਂ ਦੇ ਬੰਦੇ ਜਿਹੜਾ ਵੀ ਮੜਾ ਜਾ ਬੋਲਦਾ ਕੋਈ ਬਿਆਨ ਦਿੰਦਾ ਕੋਈ ਉੱਠਦਾ ਕੋਈ ਕੰਪਲੇਂਟ ਕਰਦਾ ਉਹਨੂੰ ਫੇਰ ਧਮਕੀਆਂ ਆਉਣਗੀਆਂ ਬਿਕੋਜ਼ ਮਾਫੀਆ ਵਾਂਟਸ ਟੂ ਅਰਨ ਇਟ ਇਟ ਇਜ਼ ਵੈਰੀ ਈਜ਼ੀ ਮਨੀ ਇੱਕ ਕਹਿਗਾ ਇਹਨਾਂ ਨੇ ਵਿਚਾਰਿਆਂ ਨੇ ਸਾਰੀ ਦਿਹਾੜੀ ਇਹਨੇ ਲੇਬਰ ਕਰਨੀ ਆ ਤੇ ਇਹਨੂੰ ਸ਼ਾਮ ਨੂੰ ਚਾਹ ਤਿੰਨ ਚਾਰ ਸੌ ਰੁਪਿਆ ਦਿਹਾੜੀ ਮਿਲਣੀ ਆ ਇੱਕ ਕਹਿਗਾ ਟਿੱਪਰ ਭਰਿਆ ਤੇ ਰੁਪਿਆ 25000 ਵੱਟਦੇ ਆ ਤੇ ਭਾਵੇਂ 10 ਭਰੇ ਦਾ 2.5 ਲੱਖ ਵੱਟਦੇ ਆ ਤੇ ਜੇ 100 ਤੇ ਕਿੰਨਾ ਬਣ ਗਿਆ ਮੈਨੂੰ ਪਤਾ ਨਹੀਂਗਾ 2.5 ਕਰੋੜ ਰੁਪਈਆ ਬਣ ਗਿਆ ਸੋਮਾਨ ਸਾਹਿਬ ਅਸਲੀ ਅਸਲੀਅਤ ਪੰਜਾਬ ਦੀ ਨੂੰ ਤੁਹਾਨੂੰ ਜਾਣ ਕਰਾਉਣ ਵਾਸਤੇ ਮੈਂ ਚੱਲ ਕੇ ਆਇਆ ਹਾਂ ਔਰ ਮੈਨੂੰ ਪਤਾ ਵਾ ਕਿ ਹੁਣ ਤੁਹਾਨੂੰ ਚੀਜ਼ਾਂ ਚੁੱਭਦੀਆਂ ਹੋਣਗੀਆਂ ਚੁੱਭ ਲੈਣ ਕੋਈ ਗੱਲ ਨਹੀਂ ਕਿ ਪਰ ਜੋ ਸਾਡਾ ਇੱਕ ਫਰਜ਼ ਹੈਗਾ ਮੈਂ ਕਰਨਾ ਮੈਂ ਲੋਕਲ ਮੀਡੀਆ ਦਾ ਤੁਹਾਡਾ ਬਹੁਤ ਧੰਨਵਾਦ ਕਰਦਾ ਤੁਹਾਡੇ ਕਰਕੇ ਗੱਲ ਉੱਠ ਰਹੀ ਆ ਤੁਸੀਂ ਬਹੁਤ ਦੂਰ ਦੀ ਆਵਾਜ਼ ਪਹੁੰਚਾਈ ਆ ਸਰ ਇੱਕ ਆ ਲੋ ਆ ਜੋ ਸਰ ਜਿੱਦਾਂ ਇਹ ਭਗਵੰਤ ਮਾਨ ਕਹਿੰਦਾ ਸੀਗਾ ਜੀ ਜਿੱਦਾਂ ਬਾਹਰ ਬੱਚੇ ਜਾਣ ਬਾਹਰ ਚੱਲੇ ਆ ਜੀ ਬੱਚੇ ਸਰ ਜਦ ਭਗਵੰਤ ਮਾਨ ਕਹਿੰਦਾ ਸੀ ਸਾਰੇ ਬਾਹਰ ਚੱਲੇ ਆਈ ਬਾਹਰ ਕਿਉਂ ਨਾ ਜਾਣ ਜੀ ਜਿੱਦਾਂ ਇੱਥੇ ਹੁਣ ਰਹਿਣਾ ਬੜਾ ਔਖਾ ਸਾਨੂੰ ਆਪ ਮੈਨੂੰ ਆਪ ਲੱਗਦਾ ਪੰਜਾਬ 'ਚ ਰਹਾਂਗਾ ਪਰ ਜਿੱਦਾਂ ਦੇ ਇਥੇ ਹਾਲਾਤ ਨਾ ਪੁਲਿਸ ਸਰਕਾਰ ਕੋਈ ਸੁਣਦੀ ਇਹਨਾਂ ਕੋਈ ਨਹੀਂ ਸੁਣਦਾ ਇਹ ਆ ਵੀ ਆ ਗਿਆ ਐਂਗਲ ਕਿ ਬਾਹਰ ਕਿਉਂ ਜਾ ਰਹੇ ਨੇ ਬੱਚੇ ਕਿਉਂਕਿ ਇੱਥੇ ਸੁਣਵਾਈ ਕੋਈ ਨਹੀਂ ਗਈ ੱਟਕਾ ਹੋ ਰਿਹਾ ਵਾ ਤੇ ਅਗਲੇ ਡਰਦੇ ਆ ਬੈ ਜੀ ਆਪਣੀ ਇੰਟਰੋਡਕਸ਼ਨ ਦੇ ਦਿਓ ਥੋੜੀ ਈਜ਼ੀ ਨਾਲ ਮੇਰਾ ਨਾਮ ਪਪਿੰਦਰ ਕੌਰ ਮੈਂ ਪੰਚਾਇਤ ਮੈਂਬਰ ਹਾਂ ਆਪਣੀ ਡੱਕੂਵਾਲ ਦੀ ਤੇ ਜਦੋਂ ਦੀ ਮਾਈਨਿੰਗ ਹੋ ਰਹੀ ਹੈ ਟਿੱਪਰ ਦਿਨ ਰਾਤ ਹੀ ਲੰਗ ਰਹੇ ਨੇ ਇੱਥੇ ਲੋਕੀ ਇਹਨੇ ਆਮ ਲੋਕ ਪਰੇਸ਼ਾਨ ਹੈਗੇ ਕਿ ਲੰਘਣਾ ਬਹੁਤ ਮੁਸ਼ਕਿਲ ਹੋ ਜਾਂਦਾ ਇਤੋਂ ਜਿਹੜੇ ਪ੍ਰਾਈਵੇਟ ਬੱਚੇ ਪੜ ਰਹੇ ਨੇ ਸਕੂਲ ਜਾਂਦੇ ਨੇ ਉਹਨਾਂ ਨੂੰ ਵੀ ਲੰਘਣਾ ਇਹਨੇ ਗੱਡੀਆਂ ਆ ਹੀ ਨਹੀਂ ਰਹੀਆਂ ਹੈਗੀਆਂ ਬੱਚਿਆਂ ਦੇ ਹੁਣ ਜਿਸ ਤਰ੍ਹਾਂ ਪੇਪਰ ਚੱਲ ਰਹੇ ਨੇ ਉਹ ਵੀ ਮੁਸ਼ਕਿਲ ਆ ਰਹੀ ਹੈ ਕਿਉਂਕਿ ਘੰਟਾ-ਘੰਟਾ ਤੇ ਇੱਥੇ ਲੱਗ ਜਾਂਦੇ ਨੇ 2-3 ਦਿਨ ਦਿਨ ਵੈਨਸ ਹੀ ਨਹੀਂ ਆਉਂਦੇ ਇੱਥੋਂ ਵਾਪਸ ਚਲੇ ਜਾਂਦੇ ਨੇ ਉਹ ਖੁਦ ਕਹਿੰਦੇ ਨੇ ਵੀ ਡਰਾਈਵਰ ਵੀ ਇੱਥੋਂ ਤੰਗ ਹੋ ਜਾਂਦੇ ਨੇ ਕਹਿੰਦੇ ਨੇ ਸਿੱਧਾ ਅੰਬੇਡ ਛੱਡ ਕੇ ਜਾਓ ਫਿਰ ਸਾਨੂੰ ਬੱਚਿਆਂ ਨੂੰ ਤੁਸੀਂ ਇਸ ਚਾਹੁੰਦੇ ਆ ਕਿ ਸਾਰਾ ਗੈਰ ਕਾਨੂੰਨੀ ਧੰਦਾ ਜਿਹੜਾ ਚੱਲਦਾ ਹੈ ਹਾਂਜੀ ਜਿਹੜਾ ਗੈਰ ਕਾਨੂੰਨੀ ਧੰਦਾ ਇਹ ਬੰਦ ਹੋਣਾ ਚਾਹੀਦਾ ਹੈ ਖੱਡ ਬੰਦ ਹੋਣਾ ਚਾਹੀਦਾ ਸੁਣ ਲਿਆ ਜੀ ਮੇਰਾ ਖਿਆਲ ਕਾਫੀ ਟਾਈਮ ਹੋ ਗਿਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਮੇਰੇ ਨਾਲ ਜੁੜਨ ਵਾਸਤੇ ਇਹ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਇਹ ਨਾ ਆਰਗੇਨਿਕ ਆਰਗੇਨਿਕ ਮੈਂ ਅਰੇਂਜ ਕੀਤਾ ਵਾ ਇਹਦੇ ਵਿੱਚ ਕੋਈ ਇਹ ਮੈਨੂੰ ਇਹਨਾਂ ਇਹਨਾਂ ਚੋਂ ਮੈਨੂੰ ਪਰਸਨਲੀ ਕੋਈ ਨਹੀਂ ਜਾਣਦਾ ਮੈਂ ਜਦੋਂ ਸੁਣਿਆ ਇੱਕ ਮਨਿੰਦਰ ਹੈ ਸਾਡਾ ਬਹੁਤ ਅੱਛਾ ਜਰਨਲਿਸਟ ਹੈਗਾ ਸ਼ਾਇਦ ਉਹਨਾਂ ਦਾ ਚੈਨਲ ਦਾ ਨਾਮ ਲੋਕ ਆਵਾਜ਼ ਹੈ ਉਹਦੋਂ ਲੋਕ ਆਵਾਜ਼ ਮੈਂ ਉਹਦਾ ਜਦੋਂ ਸੁਣਿਆ ਇਨਵੈਸਟੀਗੇਟਿਵ ਰਿਪੋਰਟ ਤਾਂ ਮੈਂ ਖੁਦ ਚੱਲ ਕੇ ਕੰਟੈਕਟ ਕਰਕੇ ਲੱਭ ਕਰਕੇ ਇੱਥੇ ਪਹੁੰਚਿਆ ਵਾਂ ਤਾਂ ਮੈਂ ਉਮੀਦ ਕਰਦਾ ਵਾਂ ਕਿ ਇਹਦੇ 'ਚ ਨਾ ਤਿੰਨ ਚਾਰ ਐਂਗਲਸ ਆ ਗਏ ਨੇ ਇਹਦੇ 'ਚ ਮਾਫੀਆ ਐਂਗਲ ਆ ਗਿਆ ਇਹਦੇ 'ਚ ਖਜ਼ਾਨੇ ਦੀ ਚੋਰੀ ਦਾ ਐਂਗਲ ਆ ਗਿਆ ਇਹਦੇ 'ਚ ਜਿਹੜਾ ਵਾਤਾਵਰਣ ਖਰਾਬ ਹੋ ਰਿਹਾ ਇਕੋਲੋਜੀ ਖਰਾਬ ਹੋ ਰਹੀ ਦਰਿਆਵਾਂ ਦੀ ਉਹ ਵੀ ਐਂਗਲ ਆ ਗਿਆ ਵਾ ਇਹਦੇ 'ਚ ਹਰਾਸਮੈਂਟ ਆ ਗਿਆ ਜਿਹੜੀਆਂ ਬੱਚੀਆਂ ਲੜਕੀਆਂ ਸਕੂਲ ਛੋਟੇ ਬੱਚੇ ਜਾਂਦੇ ਨੇ ਔਰਤਾਂ ਨੂੰ ਘਰਾਂ ਨੂੰ ਰਾਤ ਨੂੰ ਡਿਸਟਰਬੈਂਸ ਐਕਸੀਡੈਂਟ ਇੰਜਰੀਜ਼ ਉਹ ਵੀ ਐਂਗਲ ਆ ਗਿਆ ਤੇ ਇਹਨੇ ਆ ਵੀ ਐਂਗਲ ਕਰਤਾ ਮੁੰਡੇ ਨੇ ਕਿ ਬਾਹਰ ਜਾਣ ਨੂੰ ਕਿਉਂ ਦਿਲ ਕਰਦਾ ਵਾ ਕਿਉਂਕਿ ਇੱਥੇ ਕਿਸੇ ਦੀ ਸੁਣਵਾਈ ਨਹੀਂ ਨਾ ਸੁਣਵਾਈ ਦਾ ਐਂਗਲ ਵੀ ਆ ਗਿਆ ਔਰ ਸਭ ਤੋਂ ਵੱਡੀ ਗੱਲ ਹੈ ਕਿ ਕ腐ਸ਼ਨ ਦਾ ਐਂਗਲ ਵੀ ਆ ਗਿਆ ਔਰ ਇਸ ਕ腐ਸ਼ਨ ਵਿੱਚ ਤੁਹਾਡੇ ਮੌਜੂਦਾ ਰੂਲਿੰਗ ਪਾਰਟੀ ਦੇ ਐਮਐਲਏ ਦਾ ਪਿੱਛੋਂ ਹੱਥ ਵੀ ਨਜ਼ਰ ਆ ਗਿਆ ਵਾਟ ਆਲ ਇਜ਼ ਹੈਪਨਿੰਗ ਹੁਣ ਦੇਖੋ ਡਿਸਪਰੋਪੋਰਸ਼ਨੇਟ ਐਸੈਟਸ ਦੀ ਜਾਂਚ ਕਦੀ ਕਿੱਕੀ ਦੀ ਕਰਾ ਲਓ ਜੀ ਕਦੀ ਫਲਾਨੇ ਦੀ ਸੋਨੀ ਦੀ ਕਰਾ ਲਓ ਜੀ ਓਪੀਸ ਸੋਨੀ ਦੀ ਕਦੀ ਕਿਸੇ ਸਾਰਿਆਂ ਦੇ ਖਿਲਾਫ ਕੰਪਲੇਂਟਸ ਇਨਕੁਆਇਰੀਆਂ ਖੁੱਲੀਆਂ ਹੋਈਆਂ ਨੇ ਕਿ ਮਾਨ ਸਾਹਿਬ ਤੁਸੀਂ ਆਪਣੇ ਐਮ ਐਲ ਏ ਜਿਹੜੇ ਦਿਨਾਂ ਦੇ ਵਿੱਚ ਪਲਾਟ ਲੈ ਲੈਂਦੇ ਨੇ ਔਰ ਦਿਨਾਂ ਦੇ ਵਿੱਚ ਹੀ ਉਹ ਕਰੋੜਾ ਰੁਪਏ ਦੀਆਂ ਕੋਠੀਆਂ ਬਣਾਉਣ ਲੱਗ ਜਾਂਦੇ ਨੇ ਕਿ ਉਹਨਾਂ ਦੀ ਵੀ ਜਾਂਚ ਤੁਹਾਡੀ ਵਿਜੀਲੈਂਸ ਬਿਊਰੋ ਕਰੇਗੀ ਕਿ ਇਕੱਲੇ ਚੁਣ-ਚੁਣ ਕੇ ਆਪਣੇ ਆਪੋਨੈਂਟਸ ਦੀ ਜਾਂਚ ਤਾਂ ਕੀ ਸੀਮਤ ਰਵੇ ਫਿਰ ਇਹ ਸਾਬਤ ਹੋ ਜਾਂਦਾ ਕਿ ਸਰਾਸਰ ਗਲਤ ਆ ਬੋਲਦੇ ਹੋਏ ਬਲਰਾਜ ਸਿੰਘ ਨੇ ਕਿਹਾ ਕਿ ਖੇਰੇਨਾਲ ਬੜਾ ੱੱੱਕਾ ਹੋਇਆ ਚਲੋ ਉਹ ਤਾਂ ਵਾਹਿਗੁਰੂ ਬੈਠਾ ਵਾ ਬਚਾਉਣ ਆ ਔਰ ਨਾ ੱੱਕਾ ਵੀ ਜੇ ਅਗਰ ਹੋਇਆ ਮੇਰੇ ਨਾਲ ਮੈਂ ਛੱਲਿਆ ਵਾ ਕਿਉਂਕਿ ਲੋਕਾਂ ਦੀ ਖਾਤਰ ਆਵਾਜ਼ ਉਠਾਉਣ ਦਾ ਕੀਮਤ ਜ਼ਿੰਦਗੀ ਵਿੱਚ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪੈਂਦੀ ਹੈ ਕੋਈ ਬੋਲਣਾ ਚਾਹੁੰਦਾ ਤੁਹਾਡੇ ਤੋਂ ਬੇਟੇ ਸਰ ਜੀ ਜਲਦੀ ਆ ਛੱਡੀ ਉਸ ਖਾਸ ਗੱਲ ਕਹਿਣੀ ਹੁਣ ਰਹੀ ਗਈ ਲੰਬਾ ਹੋ ਗਿਆ ਹਾਂ ਦੇਖੋ ਵੇਖੋ ਟਿੱਪਰ ਜਾਂਦਾ ਸੀਗਾ ਮੁੰਡਾ ਮੇਰਾ ਲੈ ਕੇ ਚੱਲਾ ਸੀਗਾ ਜਦੋਂ ਟਿੱਪਰ ਨੂੰ ਸਾਹਾ ਤੇ ਦਿੱਤਿਆ ਉਹਦੇ ਟਿੱਪਰ ਵਾਲਾ ਕਹਿੰਦਾ ਨਿਕਾ ਲੋ ਨਿਕਾ ਲੋ ਜਦੋਂ ਮਾਰਾ ਜੀ ਕੱਟ ਮਾਰਾ ਸ ਥੱਲੇ ਡਿੱਗ ਪਾਇਆ ਓਹੋ ਆ ਮੇਰੇ ਗੋਡੇ ਨੂੰ ਸੱਟ ਲੱਗ ਗਈ ਐਨਾ ਥੱਕਾ ਹੋ ਰਹੀ ਆ ਕੋਈ ਨਹੀਂ ਸੱਚਾ ਨਾ ਸਰ ਜੀ ਬਹੁਤ ਅਸਾ ਦੁਖੀ ਆ ਪਰੇ ਬਹੁਤ ਖੁਸ਼ੀ ਆ ਸਰ ਉਹ ਮੈਂ ਹੁਣ ਬੇਟੇ ਕਹਿ ਦਿੰਦਾ ਮੈਂ ਇਹ ਕਹਿ ਦਿੰਦਾ ਇੱਕ ਮਹੀਨਾ ਪੂਰਾ ਬੰਡਾਈਟਰ ਹੋ ਗਈ ਦੂਰੀ ਤੋਂ ਬੰਨ ਦੇ ਨੇੜੇ ਰੇਤਾ ਚੱਕਿਆ ਯਾਰ ਸਰ ਜਦੋਂ ਪਾਣੀ ਆ ਆ ਬੜਾ ਅੱਛਾ ਪੁਆਇੰਟ ਕਹਿਤਾ ਐ ਮੈਂ ਕਹਿ ਦਿੰਦਾ ਇਹ ਕਹਿੰਦਾ ਕਿ ਬੰਨ ਜਿਹੜਾ ਦਰਿਆ ਦਾ ਉਹ ਫਲਡਸ ਕਿਉਂ ਆਉਂਦੇ ਨੇ ਕਿਉਂਕਿ ਬੰਨ ਕਮਜ਼ੋਰ ਹੋ ਜਾਂਦੇ ਨੇ ਬੰਨ ਦੇ ਇਰਦ-ਗਿਰਦ ਤੋਂ 100 ਫੁੱਟ ਤੋਂ ਰੇਤਾ ਚੱਕਣਗੇ ਮਾਈਨਿੰਗ ਕਰਨਗੇ ਗੈਰ ਕਾਨੂੰਨੀ ਤੇ ਬੰਨ ਤਾਂ ਟੁੱਟਣੇ ਟੁੱਟਣਾ ਜਿੱਦਣ ਬੰਨ ਟੁੱਟ ਗਿਆ ਇਹ ਸਾਰੇ ਪਿੰਡ ਜਿਹੜੇ ਨੇ ਉਹ ਰੁੜ ਜਾਂਦੇ ਨੇ ਫਸਲਾਂ ਖਰਾਬ ਹੋ ਜਾਂਦੀਆਂ ਸੋ ਮੇਰੇ ਨਾਲ ਇੱਕ ਵਾਰੀ ਸਾਰਿਆਂ ਦਾ ਜੋੜਨ ਲਈ ਬ ਅਮੈਂ ਕਰ ਦੇਣਾ ਇੱਕ ਵਾਰ ਪਿਆਰ ਨਾਲ ਸਾਰੇ ਫਤੇ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ